ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸਾਧ ਸੰਗਤ ਨੂੰ, ਸਿੱਖ ਕੌਮ ਨੂੰ ਬੇਨਤੀ ਹੈ ਦੋ ਹੱਥ ਜੋੜ ਕੇ। ਇਸ ਟਾਈਮ ਮੈਂ ਦੁਬਈ ਤੋਂ ਗੁਰੂ ਦਾ ਦਾਸ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦਾਸ, ਗੁਰੂ ਦਾ ਕੂਕਰ, ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਦੁਬਈ, ਉੱਥੇ ਆਪਣੇ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਦਿਹਾੜੇ ਤੇ ਆਇਆ ਸੀ, ਜਿਸ ਨੂੰ ਮੁੱਖ ਰੱਖਦਿਆਂ ਮੈਂ ਦਰਸ਼ਨ ਮੇਲੇ ਕਰਨ ਤੋਂ ਬਾਅਦ ਨਾਲ ਇੱਥੇ ਨਿਊ ਮੰਦਰ ਦੀ ਸ- ਆਪਣੇ ਸਥਾਪਨਾ ਹੋਈ ਹੈ ਜੀ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਦੇ ਉੱਪਰ। ਤੇ ਇਸ ਮ- ਮੰਦਰ ਦੇ ਵਿੱਚ ਮੈਂ ਵੈਸੇ ਹੀ ਦੇਖਣ ਵਾਸਤੇ ਆਇਆ ਇਸ ਰੀਜ਼ਮ ਨੂੰ, ਤੇ ਜਦੋਂ ਮੈਂ ਦੇਖ ਰਿਹਾ ਹਾਂ, ਦੇਖੋ ਆ ਤੁਸੀਂ ਸਾਹਮਣੇ ਧੰਨ ਧੰਨ ਜੁਗੋ ਜੁਗ ਅਟਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ ਇਸ ਮੰਦਰ ਦੇ ਵਿੱਚ ਇਹਨਾਂ ਨੇ ਰੱਖੇ ਹੋਏ, ਤੇ ਵਿੱਚ ਨਾਲ ਆਪਣੇ ਭਗਵਾਨ ਮੰਦਰ ਦੇ ਲਾਏ ਹੋਏ ਹਨ। ਬੈਕ ਸਾਈਡ ਤੇ ਸਿੱਖ ਕੌਮ ਦਾ ਖੰਡਾ ਲੱਗਾ ਹੋਇਆ ਹੈ, ਜੋ ਕਿ ਸਾਡੇ ਸਿੱਖ ਕੌਮ ਦੀ ਮਰਿਆਦਾ ਨੂੰ ਤਾੜ-ਤਾੜ ਕਰਕੇ ਇਹਨਾਂ ਨੇ ਖਰਾਬ ਕੀਤਾ ਹੈ। ਤੇ ਪੂਰੇ ਇਸ ਕਮਰੇ ਦੇ ਵਿੱਚ ਥੱਲੇ ਗੱਦੀ ਲਾਈ ਹੋਈ ਹੈ ਨਾਲ ਪੰਡਤ ਜੀ ਦੀ, ਠੀਕ ਹੈ ਜੀ। ਤੇ ਮੈਂ ਸਾਰੀ ਸਿੱਖ ਕੌਮ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਹਰ ਸਿੱਖ ਕੌਮ ਦੇ ਜਿੰਨੇ ਵੀ ਪੰਜਾਬ ਦੇ ਵਿੱਚ ਚੈਨਲ ਹਨ, ਉਹ ਸਾਰੇ ਸਿੱਖ ਕੌਮ ਦੇ ਭਾਈਚਾਰੇ ਦੇ ਚੈਨਲਾਂ ਨੂੰ, ਸਿੱਖ ਮਜ਼ਹਬ ਦੇ ਦੀਨ ਧਰਮ ਦੇ ਸਾਰੇ ਜਥੇਬੰਦੀਆਂ ਨੂੰ, ਧਰਮਾਂ ਨੂੰ ਅਪੀਲ ਕਰਨ ਤੋਂ ਪਹਿਲਾਂ ਮੈਂ ਗੁਰਦੁਆਰਾ ਸਾਹਿਬ ਗੁਰੂ ਨਾਨਕ ਦਰਬਾਰ ਦੇ ਕੰਧਾਰੀ ਗਰੁੱਪ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਇਸ ਮੰਦਰ ਦੀ ਜੋ ਵੀ ਤੁਸੀਂ ਇਹ ਸਾਰਾ ਤੁਹਾਡੇ ਗੁਆਂਢ ਬਿਲਕੁਲ ਬੈਕ ਸਾਈਡ ਤੇ ਮੰਦਰ ਬਣਨ ਤੋਂ ਬਾਅਦ ਇਹ ਚੀਜ਼ ਹੋਈ ਹੈ, ਇਹ ਤੁਸੀਂ ਕਿਉਂ ਨਹੀਂ ਇਸ ਚੀਜ਼ ਨੂੰ ਦੇਖਿਆ? ਤੇ ਇੱਥੋਂ ਦੀ ਕੰਧਾਰੀ ਗਰੁੱਪ ਇੱਕ ਬਹੁਤ ਵੱਡਾ ਗਰੁੱਪ ਹੈ, ਇਹ ਚਾਹੁੰਦੇ ਤਾਂ ਇਹ ਚੀਜ਼ ਨਹੀਂ ਹੋ ਸਕਦੀ ਸੀ। ਸਾਰੀ ਸਿੱਖ ਕੌਮ ਨਾਲ ਰਲ ਕੇ ਇਸ ਚੀਜ਼ ਨੂੰ ਖਤਮ ਕੀਤਾ ਜਾਵੇ ਤੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਗਦੀ ਜੋਤ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਵਾਪਸ ਆਪਣੇ ਘਰ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰੂ ਨਾਨਕ ਦਰਬਾਰ ਦੇ ਵਿੱਚ ਵਾਪਸ ਪਹੁੰਚਾਇਆ ਜਾਵੇ। ਇੱਥੇ ਪਤਾ ਨਹੀਂ ਕੀ ਚੱਕਰ ਹੈ ਜੀ, ਅੰਦਰ ਜੋ ਮਰਿਆਦਾ ਮੈਂ ਦੇਖੀ ਹੈ, ਇੱਥੇ ਬਾਹਰ ਇੱਕ ਬੀਬੀ ਖੜੀ ਹੋਈ ਹੈ, ਆਪ ਵੀ ਉਸਨੇ ਕੇਸ ਨਹੀਂ ਢਕੇ ਹੋਏ, ਤੇ ਜੇ ਕੋਈ ਸੰਗਤ ਵੀ ਅੰਦਰ ਜਾਂਦੀ ਹੈ, ਉਹ ਬਗੈਰ ਕੇਸ ਢਕੇ ਤੋਂ ਹੀ ਅੰਦਰ ਜਾਂਦੀ ਹੈ। ਕਿਸੇ ਨੂੰ ਰੁਮਾਲ ਦਿੱਤਾ ਜਾਂਦਾ, ਕਿਸੇ ਨੂੰ ਨਹੀਂ ਦਿੱਤਾ ਜਾਂਦਾ। ਅੰਦਰ।